ਸਤਿ ਸ਼੍ਰੀ ਅਕਾਲ ਜੀ, ਇੱਕ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਲਓ ਜੀ, ਅੱਜ ਆਪਣਾ ਵਲੌਗ ਸ਼ੁਰੂ ਹੋ ਰਿਹਾ ਸ਼ਾਮ ਦੇ ਟਾਈਮ ਤੋਂ, 4:30 ਦਾ ਟਾਈਮ ਹੋ ਗਿਆ ਆ। ਤੇ ਅੱਜ ਮੈਂ ਸਵੇਰ ਦਾ ਵਲੌਗ ਨਹੀਂ ਸ਼ੁਰੂ ਕੀਤਾ ਕਿਉਂਕਿ ਅੱਜ ਗਰਮੀ ਬਹੁਤ ਲੱਗ ਰਹੀ ਸੀ। ਬਸ ਸਵੇਰੇ ਸਵੇਰੇ ਸਾਰੇ ਕੰਮ ਨਿਬੇੜ ਲਏ ਛੇਤੀ ਛੇਤੀ। ਤੇ ਹੁਣ ਮੈਂ ਪੜ੍ਹਾਉਣ ਲੱਗੀ ਹੋਈ ਸੀ ਟਿਊਸ਼ਨ, ਤੇ ਬੱਚਿਆਂ ਦੇ ਪੀਰੀਓਡਿਕ ਟੈਸਟ ਜਿਹੜੇ ਉਹ ਸਟਾਰਟ ਹੋਣ ਵਾਲੇ ਆ, ਇਸ ਕਰਕੇ ਬੱਚਿਆਂ ਦੇ ਲਰਨਿੰਗ ਵਰਕ ਚੱਲ ਰਿਹਾ ਫੁੱਲ। ਤੇ ਕਾਫੀ ਹੁਣ ਇਹਨਾਂ ਨੂੰ ਸਿਲੇਬਸ ਵੀ ਮਿਲ ਗਿਆ ਹੈ, ਇਸ ਕਰਕੇ ਛੇਤੀ ਛੇਤੀ ਕਵਰ ਕਰਵਾ ਰਹੀ ਹਾਂ ਹੁਣ ਮੈਂ ਇਹਨਾਂ ਨੂੰ। ਤੇ ਬੱਚੇ ਲਰਨ ਕਰ ਰਹੇ ਸੀਗੇ। ਇੰਟੈਲੀਜੈਂਟ ਬੱਚਾ ਕੁਝ ਦੱਸ ਰਿਹਾ ਤੁਹਾਨੂੰ, ਸੁਣੋ ਧਿਆਨ ਨਾਲ।
ਮੈਮ, ਤੁਹਾਨੂੰ ਪਤਾ ਕੀੜੀ ਨਾ ਆਪਣੇ ਤੋਂ ਜ਼ਿਆਦਾ ਸਮਾਰਟ ਹੁੰਦੀ, ਜੈਸੇ ਕਿਵੇਂ? ਉਹ ਨਾ ਉਹ ਦਾਣਾ ਨਹੀਂ ਹੁੰਦਾ ਕਣਕ ਦਾ, ਉਹ ਆਪਦੇ ਘਰ 'ਚ ਰੱਖਣ ਤੋਂ ਪਹਿਲਾਂ ਨਾ ਤੋੜ ਕੇ ਰੱਖਦੀ ਹੈ। ਜੇ ਉਹ ਤੋੜ ਕੇ ਨਾ ਰੱਖੇ, ਉਹਨੂੰ ਪਤਾ ਕਿੱਥੋਂ ਚੱਲਿਆ, ਉਹ ਬੂਟਾ ਉੱਗ ਜੂਗਾ ਉੱਥੇ।
ਅੱਛਾ, ਉੱਗ ਜਾਂਦਾ ਫਿਰ ਜੇ ਤੋੜ ਕੇ ਨਾ ਰੱਖੇ ਤਾਂ। ਅੱਛਾ, ਤੈਨੂੰ ਕਿੱਥੋਂ ਨੌਲੇਜ ਹੋਈ ਇੰਨੀ?
ਇਹ ਮੈਨੂੰ ਉਹਦੀ ਨੌਲੇਜ।
ਇੰਟੈਲੀਜੈਂਟ ਬੱਚਾ ਹੈ, ਹੈਂ? ਕਰ ਰਿਹਾ ਆਪਦੀ ਮੰਮੀ ਦੀ ਵੇਟ ਹੁਣ ਆਉਣ ਵਾਸਤੇ। ਵੇਟ ਕਰ ਰਹੇ ਹੋ? ਛੇਤੀ ਹੈ, ਜਲਦੀ। ਫਿਰ ਕੀ ਹੋ ਜਾਂਦਾ?
ਫਿਰ ਉਹ ਵਿੰਗਾ ਰਹਿ ਜਾਂਦਾ, ਫਿਰ ਸਿੱਧਾ ਹੁੰਦਾ ਨਹੀਂ ਨਾ, ਹੁਣ ਤਾਂ ਨਾਲ ਦੀ ਨਾਲ ਹੋ ਜਾਂਦਾ। ਇੱਥੇ ਹੁਣ ਪੈਂਦਾ ਨਹੀਂ ਹੈ।
ਖੋਲ੍ਹਣਾ ਪਊਗਾ ਨਾ। ਨਹੀਂ, ਐ ਨਾ ਕਰਿਓ, ਬਾਹਰ ਕੱਢ ਕੇ ਕਰ ਲਿਓ ਹਵਾ 'ਚ ਨਾ। ਆਹ ਲਾਇਆ ਕਰਕੇ ਬਚ ਗਿਆ, ਨਹੀਂ ਤਾਂ ਇੱਥੇ ਸਕੂਟਰੀ ਵੀ ਸੁੱਟ ਦੇਣੀ ਸੀਗੀ ਢੱਠੇ ਨੇ।
ਸਕੂਟਰੀ ਦੇ ਨਾਲ ਜਿਵੇਂ ਖਹਿ ਕੇ ਢੱਠੇ ਆ।
ਹਾਂ, ਇੱਥੇ ਜਗ੍ਹਾ ਸੀਗੀ ਹੈ ਨਾ, ਤਾਂ ਕਰਕੇ।
ਮੋਟਰਸਾਈਕਲ ਸੁੱਟ ਕੇ ਮੁੜ ਕੇ ਇੱਧਰ ਹੋ ਗਿਆ।
ਕੋਈ ਹਾਲ ਨਹੀਂਗਾ, ਕੀ ਕਰੇ ਇਹਨਾਂ ਪਸ਼ੂਆਂ ਦਾ। ਇਹਨੂੰ ਆਦਤ ਪੈ ਗਈ ਨਾ ਵੀ ਉੱਥੇ ਦਾਣਾ ਪਿਆ, ਖਾ ਲਾਂ। ਹਾਂ, ਇੱਥੇ ਵੀ ਕਰਕੇ ਗਿਆ।
ਲੋਹੇ ਦਾ ਪਹਿਲਾਂ ਆ ਫਿਰ ਹੋ ਜਾਂਦਾ, ਮੁੜ ਕੇ ਨਿਕਲ ਤਾਂ ਜਾਂਦਾ, ਫਿਰ ਉਹ ਗੱਲ ਨਹੀਂ ਕਰਦਾ।
ਇਹ ਗੱਲ ਹੈ ਵੀ ਮੋਟਰਸਾਈਕਲ ਸੁੱਟਤਾ ਤੇ ਇੱਥੇ ਕਾਰ ਨੂੰ ਪਾਤਾ ਚਿੱਬ ਢੱਠੇ ਨੇ। ਇਹ ਦਾਣਾ ਖਾਣ ਆਉਂਦਾ ਸੀ, ਇੱਥੇ ਪਾਈਪ ਲਾਤੀ ਅਸੀਂ, ਦੋ ਵਾਰੀ ਖਾ ਗਿਆ ਸੀ ਅੱਗੇ, ਤੇ ਇੱਥੇ ਵੜਿਆ ਤਾਂ ਮੋਟਰਸਾਈਕਲ ਸੁੱਟਤਾ। ਕਾਰ ਦਾ ਵੀ ਕਿੰਨਾ ਨੁਕਸਾਨ ਕਰਤਾ, ਕਿੱਡਾ ਵੱਡਾ ਚਿੱਬ ਪੈ ਗਿਆ ਆ। ਤੇ ਹੁਣ ਪਤਾ ਨਹੀਂ ਘਰੇ ਸਹੀ ਹੋਊਗਾ ਜਾਂ ਨਹੀਂ। ਰਾਜਵਿੰਦਰ ਕਰਕੇ ਦੇਖ ਰਹੇ ਸੀ, ਪਰ ਫਿਰ ਜਾਣਾ ਸੀ ਮੰਡੀ, ਇਸ ਕਰਕੇ ਫਿਰ ਦੇਖੋ ਮੰਡੀਓਂ ਸਹੀ ਕਰਾਉਣਾ ਪਊ। ਤੇ ਆਹ ਦੇਖੋ ਜੀ, ਪਿੰਕ ਪਿੰਕ ਫੁੱਲ ਜਿਹੜੇ ਕੱਲ੍ਹ ਦੇਖੇ ਸੀ, ਅੱਜ ਖਿੜ ਗਏ, ਸੋਹਣੇ ਲੱਗ ਰਹੇ ਆ। ਤੇ ਇੱਧਰ ਗਾਰਡਨ ਦੇ ਵਿੱਚ ਜਿਹੜੀ ਕੱਦੂਆਂ ਦੀ ਵੇਲ ਹੈ, ਤੋਰੀਆਂ ਦੀ ਵੇਲ ਹੈ, ਚਿੱਬੜਾਂ ਦੀ ਵੇਲ ਹੈ, ਉਹਨੇ ਸਾਰੇ ਜਿਹੜੇ ਬਾਕੀ ਪਲਾਂਟ ਸੀ ਸਾਰਿਆਂ ਨੂੰ ਘੇਰ ਲਿਆ ਹੈ। ਤੇ ਅੰਗੂਰਾਂ ਦੀ ਵੇਲ ਹੈ, ਇਸ ਨੂੰ ਅਸੀਂ ਦੇਖ ਰਹੇ ਸੀ ਕਿਤੇ ਹੋਰ ਕੱਢ ਕੇ ਲਾਈਏ, ਕਿਉਂਕਿ ਇਹਨੂੰ ਇੱਥੇ ਹੁਣ ਜਗ੍ਹਾ ਨਹੀਂ ਮਿਲ ਰਹੀ। ਬਹੁਤ ਜਗ੍ਹਾ ਜਿਹੜੀ ਉਹ ਘੇਰ ਲਈ ਆ ਦੂਸਰੀਆਂ ਵੇਲਾਂ ਨੇ।
ਇੱਧਰ ਹੋ ਗਈ ਆ ਇਹ ਅੰਗੂਰਾਂ ਦੀ ਵੇਲ, ਕਲਮ ਲਾਈ ਸੀਗੀ ਇਸ ਦੀ। ਤੇ ਇਹ ਰਾਜਿੰਦਰ ਸੋਚ ਰਹੇ ਸੀਗੇ ਪੱਟ ਕੇ ਗਮਲੇ ਵਿੱਚ ਲਾ ਦਈਏ। ਇਹ ਗਮਲਾ ਵੱਡਾ ਆ, ਪਰ ਇਹਦੇ ਵਿੱਚ ਪਲਾਂਟ ਲੱਗਿਆ ਹੋਇਆ ਪਹਿਲਾਂ ਹੀ ਫਾਲਸੇ ਦਾ। ਤੇ ਇੱਕ ਵਾਰੀ ਵੇਲ ਨੂੰ ਇਸ ਤਰ੍ਹਾਂ ਬੰਨ੍ਹਤਾ,
ਫਿਰ ਦੇਖਣਗੇ ਕਿੱਥੇ ਲਾਉਣੀ ਆ। ਬਾਹਰ ਹਾਤੇ 'ਚ ਵੀ ਨਹੀਂ ਜਗ੍ਹਾ ਹੈਗੀ। ਇੱਧਰ ਅੰਜੀਰਾਂ ਦੀ ਜਿਹੜੀ ਕਲਮਾਂ ਲਾਈਆਂ ਸੀ, ਉਹ ਵੀ ਵਧੀਆ ਹੋ ਗਈਆਂ ਤੇ ਸਾਰਾ ਵੇਲ ਨੇ ਘੇਰ ਰੱਖਿਆ, ਕੱਦੂਆਂ ਦੀ ਵੇਲ ਨੇ। ਦੇਖੋ, ਆਹ ਵਾਲਾ ਵੀ ਅੰਜੀਰਾਂ ਦਾ ਹੋ ਗਿਆ ਵਧੀਆ, ਕਲਮ ਲਾਉਣ ਨਾਲ ਹੀ ਹੋ ਗਿਆ। ਇਹ ਵੀ ਅੰਜੀਰਾਂ ਦਾ ਖੜਾ ਆ। ਇਹ ਸਾਡਾ ਜਿਹੜਾ ਅੰਜੀਰਾਂ ਦਾ ਹਾਈਬ੍ਰਿਡ ਪਲਾਂਟ ਲਾ ਰੱਖਿਆ ਹਾਤੇ ਦੇ ਵਿੱਚ, ਉਸ ਦੀਆਂ ਕਲਮਾਂ ਲਾਈਆਂ ਸੀਗੀਆਂ ਤੇ ਇਹ ਅੰਗੂਰ ਦੀ ਵੇਲ ਦੀ ਕਲਮ ਲਾਈ ਸੀਗੀ, ਇਹ ਵੀ ਵੱਧ ਗਈ ਹੁਣ।
ਹੁਣ ਮੈਂ ਲੱਗ ਗਈ ਸੀ ਸਾਰੇ ਪਲਾਂਟਸ ਨੂੰ ਪਾਣੀ ਪਾਉਣ ਵਾਸਤੇ ਤੇ ਜਿਹੜੇ ਹੁਣ ਲੋ ਨਾਲ ਪਲਾਂਟ ਸੁੱਕ ਗਏ ਆ ਤੇ ਉਹਨਾਂ ਨੂੰ ਦੇਖ ਕੇ ਬੜਾ ਲੱਗਦਾ ਹੈ ਨਾ। ਕ੍ਰਿਸਮਸ ਟਰੀ ਜਿਹੜਾ ਬੜੇ ਸ਼ੌਂਕ ਨਾਲ ਅਸੀਂ ਲਾਇਆ ਸੀ ਤੇ ਕਿੰਨਾ ਵਧੀਆ ਵੱਧ ਵੀ ਰਿਹਾ ਸੀਗਾ। ਮੈਂ ਤਾਂ ਇਹਨੂੰ ਹਮੇਸ਼ਾ ਦੇਖਦੀ ਰਹਿੰਦੀ ਸੀ ਹੱਥ ਲਾ ਕੇ ਵੀ ਕਿੰਨਾ ਕੁ ਵੱਧ ਗਿਆ ਤੇ ਹੁਣ ਦੇਖੋ ਬਿਲਕੁਲ ਮੁਰਝਾ ਗਿਆ ਲੋ ਦੇ ਨਾਲ। ਪਤਾ ਨਹੀਂ ਦੁਬਾਰਾ ਹਰਾ ਭਰਾ ਹੋਊਗਾ ਕਿ ਨਹੀਂ ਹੋਊਗਾ। ਹੁਣ ਤੇ ਇਹਦੀਆਂ ਟਹਿਣੀਆਂ ਜੀਆਂ ਵੀ ਨਾ ਜਿਵੇਂ ਸੁੱਕ ਜੇ ਗਈਆਂ ਗੀਆਂ। ਤੇ ਉਧਰ ਫਿਰ ਢੱਠਾ ਜਿਹੜਾ ਸੀ ਗੇਟ ਮੂਹਰੇ ਆ ਗਿਆ ਤੇ ਮੰਮੀ ਜਾ ਰਹੇ ਸੀਗੇ ਉਹਨੂੰ ਭਜਾਉਣ ਵਾਸਤੇ। ਬੜਾ ਤੰਗ ਕੀਤਾ ਹੋਇਆ ਅਵਾਰਾ ਪਸ਼ੂਆਂ ਨੇ। ਦੇਖੋ, ਅਵਾਰਾ ਪਸ਼ੂਆਂ ਦੇ ਕਰਕੇ ਕਿੰਨਾ ਨੁਕਸਾਨ ਹੁੰਦਾ ਨਾ। ਤੇ ਕਈ ਜਗ੍ਹਾ ਤਾਂ ਵੀ ਕਈ ਜਗ੍ਹਾ ਐਵੇਂ ਸੁਣਨ 'ਚ ਆਉਂਦਾ ਹੈ ਵੀ ਕਿਸੇ ਇਨਸਾਨ ਨੂੰ ਮਾਰਿਆ ਵੀ, ਲੋਕਾਂ ਨੂੰ ਹੈ ਨਾ ਮਾਰਦੇ ਆ, ਨੁਕਸਾਨ ਕਰ ਦਿੰਦੇ ਆ, ਸੱਟਾਂ ਪਹੁੰਚਾ ਦਿੰਦੇ ਆ। ਤੇ ਅਵਾਰਾ ਪਸ਼ੂ ਜੇ ਤੇ ਬਹੁਤ ਤੰਗ ਕਰਦੇ ਆ। ਇਹ ਹੁਣ ਅਸੀਂ ਪਹਿਲਾਂ ਵੱਡਾ ਗੇਟ ਲਾ ਕੇ ਰੱਖਦੇ ਸੀਗੇ, ਉਸ ਦੇ ਅੱਗੇ ਅਸੀਂ ਟਰਾਲੇ ਦੀ ਜਿਹੜੀ ਬੈੱਡ ਦੀ ਪਾਈਪ ਹੁੰਦੀ ਆ ਉਹ ਲਾਉਂਦੇ ਹੁੰਦੇ ਸੀਗੇ, ਪਰ ਹੁਣ ਵਾਪਸ ਜਿਹੜੇ ਟਰਾਲੇ 'ਤੇ ਲਾਤੀ ਤੇ ਸਾਨੂੰ ਬਹੁਤ ਜ਼ਿਆਦਾ ਔਖਾ ਹੋ ਗਿਆ। ਹੁਣ ਅੱਜ ਬਸ ਉਹ ਬਸ ਟਿਊਸ਼ਨ ਵਾਲੇ ਬੱਚੇ ਜਦੋਂ ਗਏ ਤੇ ਉਹ ਸਾਈਕਲ ਕੱਢੀ ਉਹਨਾਂ ਨੇ ਬਾਹਰ ਤੇ ਉਹਨਾਂ ਨੇ ਗੇਟ ਖੋਲ੍ਹਤਾ। ਵੈਸੇ ਅਸੀਂ ਜ਼ਿਆਦਾਤਰ ਬੰਦ ਹੀ ਰੱਖੀਦਾ। ਬਸ ਇੰਨੇ ਦੇ ਵਿੱਚ ਢੱਠਾ ਆ ਗਿਆ ਅੰਦਰ, ਸਾਨੂੰ ਪਤਾ ਨਹੀਂ ਲੱਗਿਆ ਤੇ ਉਹਨਾਂ ਨੁਕਸਾਨ ਕਰ ਗਿਆ। ਤੇ ਅੱਗੇ ਵੀ ਇੱਕ ਦੋ ਵਾਰੀ ਬਸ ਵਿੱਚ ਵੜ ਕੇ ਦਾਣਾ ਖਾ ਗਿਆ। ਫਿਰ ਉੱਥੇ ਪਾਈਪ ਲਾਤੀ ਵੀ ਚਲੋ ਹੁਣ ਨਾ ਖਾਊਗਾ, ਪਰ ਹੁਣ ਉੱਥੇ ਦੁਬਾਰਾ ਜਿਵੇਂ ਆਇਆ ਅੱਜ ਤੇ ਮੋਟਰਸਾਈਕਲ ਨੂੰ ਪਾਸੇ ਕਰ ਰਿਹਾ ਸੀ, ਪਤਾ ਨਹੀਂ ਕੀ ਕਰ ਰਿਹਾ ਸੀ, ਟੱਕਰ ਮਾਰ ਕੇ ਸਾਰੀ ਕਾਰ ਦੇ ਉੱਤੇ ਸਿੱਟਤਾ। ਅਸੀਂ ਜਦੋਂ ਖੜਕਾ ਹੋਇਆ ਦਬ ਦਬ ਗਏ ਭੱਜ ਕੇ, ਏਡੀ ਜ਼ੋਰ ਦੀ ਖੜਕਾ ਹੋਇਆ। ਤੇ ਜੇ ਲਾਈਟ ਦਾ ਵੀ ਸ਼ੀਸ਼ਾ ਟੁੱਟ ਜਾਂਦਾ, ਲਾਈਟ ਟੁੱਟ ਜਾਂਦੀ ਤਾਂ ਕਿੰਨਾ ਹੋਰ ਖਰਚਾ ਵੀ ਹੋ ਜਾਣਾ ਸੀਗਾ। ਤੇ ਇਹ ਵੀ ਹੁਣ ਪਤਾ ਨਹੀਂ ਇਹ 'ਤੇ ਕਿੰਨਾ ਕੁ ਖਰਚਾ ਹੋਊਗਾ ਕਢਾਉਣ ਦੇ ਉੱਤੇ। ਕਿੱਡਾ ਵੱਡਾ ਨੁਕਸਾਨ ਕਰਤਾ। ਬਹੁਤ ਤੰਗ ਹੋਏ ਪਏ ਆ ਅਵਾਰਾ ਪਸ਼ੂਆਂ ਤੋਂ। ਇਹ ਇੱਧਰੋਂ ਆ ਜਾਂਦੇ, ਥੋੜ੍ਹਾ ਜਿਹਾ ਵੀ ਗੇਟ ਖੁੱਲ੍ਹਾ ਰਹਿ ਜੇ ਤੇ ਬਸ, ਕਈ ਵਾਰ ਤਾਂ ਬਾਰੀ ਵੀ ਟੱਪੇ ਆਉਂਦੇ ਆ, ਬਾਰੀ ਥਾਣੀ ਵੀ ਆ ਕੇ ਨੁਕਸਾਨ ਕਰ ਜਾਂਦੇ ਆ, ਪੱਠੇ ਖਾ ਜਾਂਦੇ ਆ, ਜੇ ਖਲ ਪਸ਼ੂਆਂ ਦੀ ਭਿੰਤੀ ਆ ਉਹ ਖਾ ਜਾਂਦੇ ਆ, ਹੈ ਨਾ। ਤੇ ਇਸ ਤੋਂ ਇਲਾਵਾ ਜਿਵੇਂ ਬੱਚੇ ਵੀ ਜਾਂਦੇ ਆ, ਸਕੂਲ ਜਾਂਦੇ ਆ, ਬੱਚਿਆਂ ਨੂੰ ਵੀ ਕਿੰਨਾ ਡਰ ਹੁੰਦਾ ਹੈ ਜੇ ਪਸ਼ੂਆਂ ਦਾ ਕੀ ਪਤਾ ਹੁੰਦਾ ਨਾ ਕਦੋਂ ਮਾਰਦੇ। ਬਹੁਤ ਖਬਰਾਂ ਸੁਣਨ ਨੂੰ ਮਿਲਦੀਆਂ ਵੀ ਫਲਾਨੇ ਜਗ੍ਹਾ ਕਿਸੇ ਬੁੜੀ ਨੂੰ ਮਾਰਿਆ, ਫਲਾਨੇ ਜਗ੍ਹਾ ਕਿਸੇ ਬੰਦੇ ਨੂੰ ਮਾਰਿਆ, ਕਿਸੇ ਬੱਚੇ ਨੂੰ ਮਾਰਿਆ। ਤੇ ਇਹਨਾਂ 'ਚ ਤਾਂ ਕਿੰਨੀ ਵੀ ਹੁੰਦੀ ਹੈ ਨਾ ਤਾਕਤ ਹੁੰਦੀ ਹੈ, ਬੰਦੇ ਦੇ ਵਿੱਚ ਕਿੰਨੀ ਕੁ ਤਾਕਤ ਹੁੰਦੀ ਆ, ਕਿੰਨਾ ਨੁਕਸਾਨ ਕਰ ਦਿੰਦੇ ਆ ਇਹ। ਤੇ ਧਰਮਸ਼ਾਲਾ ਵੀ ਬਣਾਉਣ ਦਾ ਕੋਈ ਫਾਇਦਾ ਨਹੀਂ, ਇਹ ਤਾਂ ਹੁਣ ਇੱਦਾਂ ਪਸ਼ੂਆਂ ਜਿਹੜੇ ਪਿੰਡਾਂ ਦੇ ਵਿੱਚ ਇੱਦਾਂ ਤੰਗ ਕਰੀ ਜਾਂਦੇ ਆ।
ਆਹ ਦੇਖੋ ਪਲਾਂਟ ਜੀ ਕਿੰਨਾ ਸੋਹਣਾ ਬਣ ਗਿਆ। ਇਹਦੇ ਜਦੋਂ ਪਾਣੀ ਪਾਉਂਦੇ ਆ, ਇੰਨੀ ਸੋਹਣੀ ਸਮੈਲ ਆਉਂਦੀ ਹੈ ਅਜਵਾਇਣ ਦੀ, ਬਹੁਤ ਹੀ ਵਧੀਆ। ਅਤੇ ਗੋਲ ਗੋਲ ਬੜੀ ਸੋਹਣੀ ਸ਼ੇਪ ਦੇ ਵਿੱਚ ਆਪੇ ਵੱਧ ਰਿਹਾ, ਕੋਈ ਇਹਦੀ ਕਟਿੰਗ ਨਹੀਂ ਕੀਤੀ ਗਈ, ਬਸ ਵੈਸੇ ਹੀ ਸੋਹਣਾ ਵੱਧ ਰਿਹਾ। ਅਤੇ ਇਹਦੇ ਵਿੱਚ ਲੱਗਿਆ ਹੋਇਆ ਸੀਗਾ ਨੀਲਕੰਠ ਦਾ। ਪਹਿਲਾਂ ਮੈਂ ਸੋਚ ਰਹੀ ਸੀਗੀ ਵੀ ਮੈਂ ਕਿਹਾ ਇਹ 'ਚੋਂ ਕੱਢ ਦਾਂ ਕਿ ਇੱਕ ਪਲਾਂਟ ਨੂੰ ਵੀ ਜਗ੍ਹਾ ਹੈ ਨਾ ਵੀ ਬਹੁਤ ਚਾਹੀਦੀ ਆ। ਫਿਰ ਮੈਨੂੰ ਇਹ ਹੋ ਗਿਆ ਵੀ ਜੇ ਦੁਬਾਰਾ ਨਾ ਹੋਇਆ ਤਾਂ ਫੇਰ, ਅਤੇ ਤਾਂ ਕਰਕੇ ਫਿਰ ਮੈਂ ਚੋਂ ਕੱਢਿਆ ਨਹੀਂ। ਹਾਲਾਂਕਿ ਇੱਕ ਦੋ ਟਾਹਣੀਆਂ ਜਿਹੜੀਆਂ ਟੁੱਟੀਆਂ ਸੀ, ਉਹ ਮੈਂ ਦੂਜੇ ਗਮਲਿਆਂ ਦੇ ਵਿੱਚ ਲਾ ਤੀਆਂ। ਅਤੇ ਆਹ ਵੀ ਬੜਾ ਸੋਹਣਾ ਲੱਗ ਰਿਹਾ ਪਲਾਂਟ। ਇਹ ਵੀ ਪਤਾ ਨਹੀਂ ਆਪਣੇ ਆਪ ਹੀ ਹੋ ਗਿਆ, ਕਿਸ ਤਰ੍ਹਾਂ ਹੋ ਗਿਆ ਵਿੱਚ। ਅਤੇ ਰਾਜਵਿੰਦਰ ਆ ਗਏ ਸੀ ਮੰਡੀਓਂ, ਤਾਂ ਮੰਡੀਓਂ ਲਿਆਏ ਇਹ ਟਿੱਕੀ, ਆਲੂ ਟਿੱਕੀ, ਅਤੇ ਇੱਕ ਲਿਆਏ ਆ ਸਪਰਿੰਗ ਰੋਲ, ਠੀਕ ਹੈ। ਅਤੇ ਮੈਂ ਹੱਸ ਰਹੀ ਸੀ, ਮੈਂ ਕਿਹਾ ਹੁਣ ਤਾਂ ਵੀ ਸ਼ਾਮ ਨੂੰ ਹੁਣ ਰੋਟੀ ਖਾਣ ਦਾ ਟਾਈਮ ਹੋ ਗਿਆ ਅਤੇ ਹੁਣ ਆਹ ਤੇਲ ਵਾਲੀ ਚੀਜ਼ ਖਾਣੀ ਹੈ, ਕਿਉਂਕਿ ਜ਼ਿਆਦਾਤਰ ਹੁੰਦਾ ਨਾ ਦੁਪਹਿਰ ਨੂੰ ਵੀ ਚਾਹ ਦੇ ਟਾਈਮ 'ਤੇ ਲਿਆਂਦੀ ਹੋਵੇ ਤਾਂ ਵਧੀਆ ਹਜ਼ਮ ਹੋ ਜਾਂਦੀ ਹੈ। ਚਲੋ ਫਿਰ ਮੈਂ ਕਿਹਾ ਹੁਣ ਲਿਆਂਦੀ ਖਾਣੀ ਤਾਂ ਹੈ ਹੀ, ਪਰ ਹੈ ਬਹੁਤ ਟੇਸਟੀ ਸੀ, ਬੜੇ ਸਵਾਦ ਲੱਗ ਰਹੇ ਸੀਗੇ। ਅਤੇ ਮੰਮੀ ਕਹਿੰਦੀ ਮੈਂ ਤਾਂ ਨਹੀਂ ਜ਼ਿਆਦਾ ਖਾਣੀ, ਤੇਲ ਵਾਲੀ ਚੀਜ਼ ਹੈ ਹੁਣ ਰਾਤ ਦੇ ਟਾਈਮ। ਅਤੇ ਅਸੀਂ ਫਿਰ ਮੈਂ, ਮਨਵੀਰ ਨੇ ਔਰ ਰਾਜਵਿੰਦਰ ਨੇ ਖਾਧੀ, ਅਤੇ ਡੈਡੀ ਜੀ ਤਾਂ ਨਹੀਂ ਸੀਗੇ ਘਰੇ। ਅਤੇ ਉਸ ਤੋਂ ਬਾਅਦ ਬਣਾਉਣੇ ਫੁਲਕੇ।
ਚਲੋ ਜੀ, ਅੱਜ ਦੇ ਵਲੌਗ ਦਾ ਆਪਾਂ ਕਰ ਰਹੇ ਹਾਂ ਐਂਡ। ਹੁਣ ਹਨੇਰਾ ਹੋ ਗਿਆ ਤੇ ਬਣਾਉਣੇ ਆ ਫੁਲਕੇ। ਮਿਲਾਂਗੇ ਕੱਲ੍ਹ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।